ਜੀ ਸਾਡਾ ਹੋ ਗਿਆ ਹੈਂਡ ਬਲੈਂਡਰ ਖਰਾਬ ਤੇ ਇਹ ਨਹੀਂ ਕਰ ਰਿਹਾ ਕੰਮ। ਤੇ ਆਹ ਸਾਡੇ novi ਦੇ ਕੰਮ ਦੇਖ ਲਓ ਜੀ, ਦਿਖਾਓ ਜੀ novi ਜੀ। ਇਹਨਾਂ ਨੇ ਆਹ ਡੀਸੀ ਵੋਲਟ ਵਾਲੀ ਡਰਿੱਲ ਤੇ ਲਾ ਲਿਆ ਉਹ, ਤੇ ਹੁਣ ਇਹ ਕਰ ਰਹੇ ਜੀ, ਲੱਸੀ ਬਣਾ ਰਹੇ ਆ। ਡਰਿੱਲ ਦੇ ਮੂਹਰੇ ਮਧਾਣੀ ਇਹਨਾਂ ਨੇ ਲਿੱਤੀ ਕੱਸ, ਤੇ ਹੁਣ ਇਹ ਇਹਨਾਂ ਨੇ ਕਰ ਲਿਆ ਜੁਗਾੜ। ਕਹਿੰਦੇ ਕੋਈ ਨਹੀਂ, ਜਿੰਨੇ ਦਿਨ ਉਹ ਨਹੀਂ ਠੀਕ ਹੁੰਦੀ ਤਾਂ ਫਿਰ ਹੈਂਡ ਬਲੈਂਡਰ ਇਸੇ ਨਾਲ ਹੀ ਚੱਲੂਗਾ। ਆਹ ਦੇਖੋ, ਸ਼ਕਲ ਦਿਖਾਈਏ ਜੀ ਇੱਧਰ ਇੱਧਰ। ਅੱਜ ਇਹਨੇ ਕਹਾਵਤ ਸਿੱਧ ਕਰਤੀ, ਬੰਦੇ ਜਗਾੜੀ ਬਹੁਤ ਹੁੰਦੇ ਆ। ਦੇਖ ਲਓ, ਇਹਨੇ ਜੁਗਾੜ ਬਣਾ ਲਿਆ ਤੇ ਆਹ ਬਣੀ ਜਾਂਦੀ ਲੱਸੀ। ਆਹ ਦੇਖੋ ਜੀ, ਇਹਨੇ ਬਣਾਤੀ ਲੱਸੀ ਤੇ ਹੁਣ ਇਹ ਪਾਊਗਾ ਇਸ 'ਚ ਹੋਰ ਪਾਣੀ।
ਡਰਿੱਲ ਡਰਿੱਲ 'ਚ ਫਸਾ ਕੇ ਬਣਾ ਕੇ ਫਿਰ।
ਹੁਣ ਇਹ ਵਿੱਚ ਪਾ ਰਿਹਾ ਜੀ ਪਾਣੀ, ਕਿਉਂਕਿ ਲੱਸੀ ਬੁੜਕ ਰਹੀ ਸੀਗੀ ਪਾਣੀ ਘੱਟ ਹੋਣ ਕਰਕੇ। ਤੇ ਆਹ ਚੱਕ ਲਈ ਜੀ ਨੇ ਮੇਰੀ ਡਰਿੱਲ, ਮਧਾਣੀ ਇਹਨੇ ਵਿੱਚ ਕੱਸ ਲਈ ਇਸ ਦੇ ਵਿੱਚ ਤੇ ਆਹ ਬਣਾਤੀ ਇਹਨੇ ਲੱਸੀ। ਹੌਲੀ ਆੜੀ ਹੌਲੀ।